ਦੁਨੀਆ ਪਿਆਰ ਕਰ ਰਹੀ ਆ, ਦੁਨੀਆ ਪਿਆਰ ਕਰ ਰਹੀ ਆ। ਕੌਣ ਆ ਗਿਆ ਗਾਲ ਵਾਲਿਓ?
ਆਏ ਸਮੇਂ ਦੇਖਦੇ ਆ ਟੱਕਰ ਕਿਹਦੇ ਨਾਲ ਹੋਊ। ਤਾੜੀ ਪਹਿਲਾਂ ਹੀ ਵੱਜ ਗਈ, ਉਹ ਤਾਂ ਹੀ ਵੱਜੀ ਸੀ, ਉਹ ਤਾਂ ਹੀ ਵੱਜੀ ਸੀ। ਬਾਲੂ ਜੱਟ ਤੇ ਰਾਜਪੂਤ। ਵਾਹ, ਐਕਸ਼ਨ! ਇਸ ਸਮੇਂ ਦੁਨੀਆ ਖੁਸ਼ ਹੈ, ਇਸ ਸਮੇਂ ਦੁਨੀਆ ਖੁਸ਼ ਹੈ ਵੀ ਇੰਜੋਏ ਕਰ ਰਹੀ ਹੈ ਅੱਜ ਦੇ ਇਸ ਕਬੱਡੀ ਕੱਪ ਨੂੰ। ਉਦੋਂ ਸਮੇਂ ਮੈਟਰੋ ਦੀ ਟੀਮ ਦੇ ਹਿੱਸੇ ਹੈ। ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਬਾਲੂ ਜੱਟ ਦੀ ਕਬੱਡੀ ਮੈਦਾਨ ਦੇ ਵਿੱਚ OKC ਦੀ ਟੀਮ ਦੀ ਤਰਫੋਂ ਤੇ ਟੱਕਰ ਹੋ ਗਈ, ਲਾਲਾ ਲਾਲਾ ਹੋ ਗਈ। ਇਸ ਸਮੇਂ ਰਾਜਪੂਤ ਦਾ ਸੋਹਣਾ ਜੱਫਾ ਮੈਦਾਨ ਦੇ ਵਿੱਚ ਲੱਗਦਾ ਹੋਇਆ। ਲਓ, ਇਸ ਸਮੇਂ ਸੁਲਤਾਨ ਫੇਰ ਕਬੱਡੀ ਪਾ।
USA ਤੋਂ ਸਾਡੇ ਦਰਮਿਆਨ ਆਏ ਆ ਚਰਨਜੀਤ ਬਾੜ ਜੀ, ਜੋ ਕਿ ਬਦਾਮਾਂ ਦੇ ਕਿੰਗ ਹੈ। ਕਈ ਹਜ਼ਾਰ ਏਕੜ ਦੀ ਫਸਲ।
ਉਹ ਟੱਕਰ ਫੇਰ ਉਹਨਾਂ ਦੋਹਾਂ ਦੀ ਹੋ ਗਈ, ਉਹ ਦੋਹਾਂ ਦੀ ਹੋ ਗਈ। ਬਾਲੂ ਜੱਟ ਤੇ ਰਾਜਪੂਤ, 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 ਰਾਜਪੂਤ ਤੇ ਬਾਲੂ, ਬੱਲੇ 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 ਬੱਲੇ, ਜੱਫਾ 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 ਜੱਫਾ, ਕਬੱਡੀ ਕਬੱਡੀ ਕਬੱਡੀ।
ਸੱਪ ਨੂੰ ਸੱਪ ਲੜੇ, ਦਿਓ ਕਿਹਨੂੰ ਚੜ੍ਹੇ। ਵਾਹ ਗੱਭਰੂਆ, ਓ ਤੇਰਾ ਨਖਰਾ ਬਾਲੂ ਜੱਟ ਮੇਲਾ ਬਣਾਤਾ ਚੋਬਰਾ। ਸਰਬਜੀਤ ਸ਼ੋਕਰ ਦੀ $100 ਬਾਲੂ ਜੱਟ ਦੇ ਲਈ, ਬਾਲੂ ਜੱਟ ਦੇ ਲਈ ਆ ਜੀ, OKC ਵਾਲੀ ਮਾਇਆ।
ਸ਼ੋਕਰ ਸਾਹਿਬ, ਉਹਨਾਂ ਵੱਲੋਂ $100 ਜਿਹੜਾ ਬਾਲੂ ਜੱਟ ਲਈ ਆਇਆ, ਯੂਨਾਈਟਿਡ ਬਰੈਂਪਟਨ।
ਖਹਿਰਾ ਅਮਰੀਕਾ ਤੋਂ ਆਇਆ, $500 OKC ਦੀ ਟੀਮ ਲਈ। ਬਾਲੂ ਜੱਟ ਫੇਰ ਆ ਗਿਆ। ਆ ਵੀ ਵਸੀਮ ਬਾਲੂ ਕਹਿੰਦੇ ਗੁਲਾਮ ਅੱਬਾਸ ਬੱਟ ਦਾ ਝੰਡਿਆ ਪੱਠਾ। ਹੁਣ ਚਾਰਾਂ ਦੇ ਵਿੱਚੋਂ ਸਰਗੋਧੇ ਵਾਲਾ, ਹੁਣ ਨੌਜਵਾਨ ਰਾਜਪੂਤ। ਬਾਲੂ ਜੱਟ ਨਹੀਂ ਘੱਟ, ਰਾਜਪੂਤ, ਬਾਲੂ ਜੱਟ ਨਹੀਂ ਘੱਟ। ਰਾਜਪੂਤ ਖੇਡ ਆਪਣੀ ਦਾ ਦਿੰਦਾ ਤਕੜਾ ਸਬੂਤ। ਉਹ ਮੁਹੰਮਦ ਅਸ਼ਰਫ ਦਾ ਪੁੱਤਰ ਜੱਫੇ ਲਾਉਂਦਾ ਹਿੱਕ ਠੋਕ ਕੇ, ਰੇਡਰਾਂ ਨੂੰ ਰੋਕਦਾ ਏ। ਹੰਦਿਆਂ ਦੇ ਕੋਲੇ ਰੇਡਰਾਂ ਨੂੰ ਰੋਕਦਾ, ਜੱਫੇ ਲਾਉਂਦਾ ਯਾਰੋ ਇਹ ਹਿੱਕ ਠੋਕ ਕੇ, ਜੱਫੇ ਲਾਉਂਦਾ ਯਾਰੋ ਇਹ
ਹਿੱਕ ਠੋਕ ਕੇ। ਆ ਵੀ ਜੱਫਾ ਅੱਜ ਦੇ ਇਸ ਕਬੱਡੀ ਕੱਪ ਦਾ ਸਭ ਤੋਂ ਬਿਹਤਰੀਨ ਜੱਫਾ।
ਦੇ ਵਿੱਚ ਜੋੜ ਦਿੱਤਾ। ਕਹਿੰਦੇ ਦਿਓਰੇ ਵਾਲਾ ਰਵੀ ਇੱਕ ਵਾਰੀ ਫੇਰ ਆ ਗਿਆ ਕਬੱਡੀ ਪਾਉਣ ਦੇ ਲਈ। ਚਾਰ ਜਾਫੀ ਕਹਿੰਦੇ ਵੀ ਮੈਟਰੋ ਦੇ ਐਨਵਾਰ ਦੇ ਪੱਟਾਂ ਤੇ ਥਾਪੀਆਂ ਕਿ ਸੀ ਬਲਵਿੰਦਰ ਫਿੱਡੂ ਘੋੜਾ ਲੰਮੀ ਪਾਰੀ ਦਾ, ਨਾਲ ਠਲੰਮੇ ਖੇਡੇ ਕਾਕਾ ਕਾਰੀ ਸਾਰੀ ਦਾ, ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜ਼ੀਪੁਰ।